ਨਵੇਂ ਸਾਲ ਦੀ ਆਮਦ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਅਤੇ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਸੁਖਬੀਰ ਸਿੰਘ ਬਾਦਲ ਅਤੇ ਕੁਲਦੀਪ ਸਿੰਘ ਧਾਲੀਵਾਲ ਪ੍ਰੈਸ ਨਾਲ ਰੂਬਰੂ ਹੋਏ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁਖਬੀਰ ਸਿੰਘ ਬਾਦਲ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ।
ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, ਪੰਜਾਬ ਵਾਸਤੇ ਖੁਸ਼ੀਆਂ ਭਰਿਆ ਉਹ ਸਾਲ ਹੋਏ, ਪੰਜਾਬ ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, ਪੰਜਾਬ ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ।
ਹਾਂਜੀ, ਸਮੂਹ ਸੰਗਤਾਂ ਨੂੰ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਆਪ ਜੀ ਨਦਰ ਤੇ ਰਹਿਮਤ ਦੇ ਨਾਲ ਹਰੇਕ ਦੀ ਝੋਲੀ ਭਰਨ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਵਿੱਚ ਜੋੜ ਕੇ ਸਦਾ ਆਪਣਾ ਬਣਾ ਕੇ ਰੱਖਣ, ਇਹੀ ਅਰਦਾਸ ਕੀਤੀ।
2026 ਸਾਲ ਜਿਹੜਾ ਉਹ ਅੱਜ ਚੜ੍ਹਿਆ। ਅੱਜ ਦੇ ਦਿਨ ਗੁਰੂ ਰਾਮਦਾਸ ਜੀ ਦੇ ਦਰਾਂ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ। ਸਾਰੀ ਦੁਨੀਆ ਦੇ ਅੰਦਰ ਸੁੱਖ ਸ਼ਾਂਤੀ ਰਵੇ, ਸਾਰੇ ਸੰਸਾਰ ਦੇ ਵਿੱਚੋਂ ਜੰਗ ਸ਼ਬਦ ਜਿਹੜਾ ਉਹ ਖਤਮ ਹੋ ਜੇ, ਹਰ ਪਾਸੇ ਅਮਨ ਸ਼ਾਂਤੀ, ਆਪਸੀ ਭਾਈਚਾਰਾ, ਸਦਭਾਵਨਾ, ਆਪਸੀ ਸਤਿਕਾਰ, ਪਿਆਰ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਵਧੇ। ਜਿੱਥੇ ਜਿੱਥੇ ਵੀ ਦੁਨੀਆ ਦੇ ਹਿੱਸੇ ਦੇ ਵਿੱਚ ਭਾਰਤੀ ਵਸਦੇ ਆ, ਪੰਜਾਬੀ ਵਸਦੇ ਆ, ਸਿੱਖ ਵਸਦੇ ਆ, ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਸਭ ਦੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦੇ ਕਾਰੋਬਾਰ ਵਧਣ, ਉਹਨਾਂ ਦੇ ਬੱਚੇ ਇਸ ਸਾਲ ਦੇ ਵਿੱਚ ਚੰਗੀ ਲਿਆਕਤ ਲੈਣ, ਪੜ੍ਹਾਈ ਲੈਣ, ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਪਰਿਵਾਰਾਂ ਦਾ ਨਾਂ ਜਿਹੜਾ ਰੋਸ਼ਨ ਕਰਨ। ਔਰ ਨਾਲ ਹੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ ਕਿ ਜਿੱਦਾਂ ਦੀ ਤਬਾਹੀ 25 ਦੇ ਵਿੱਚ ਆਈ ਹੜ੍ਹਾਂ ਦੇ ਰੂਪ ਵਿੱਚ, ਇੱਦਾਂ ਦੀ ਤਬਾਹੀ ਇਸ ਸਾਲ ਦੇ ਵਿੱਚ ਜਾਂ ਅਗਲੇ ਸਾਲਾਂ 'ਚ ਕਦੀ ਵੀ ਨਾ ਆਵੇ। ਕਦੀ ਵੀ ਮਤਲਬ ਪੰਜਾਬ ਦੀ ਧਰਤੀ ਤੇ ਇੱਦਾਂ ਦੀ ਹੜ੍ਹਾਂ ਨਾਮਕ ਜਿਹੜੀ ਹੈ ਉਹ ਤਬਾਹੀ ਮੁੜ ਕੇ ਨਾ ਆਵੇ। ਔਰ ਅੱਜ ਵੀ ਜਿਹੜੇ ਸਾਡੇ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਲਈ ਵੀ ਅਰਦਾਸ ਕਰਾਂਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਦਾ ਬਲ ਦੇਵੇ। ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਅੱਜ ਹੜ੍ਹ ਪੀੜਤਾਂ ਵਾਸਤੇ ਵੀ ਅਰਦਾਸ ਕਰਾਂਗੇ ਕਿ ਹੜ੍ਹ ਪੀੜਤ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਪੂਰਤੀ ਕਰੇ, ਉਹਨਾਂ ਨੂੰ ਬਲ ਦੇਵੇ। ਉਹ ਇਸ ਆਫਤ ਦੇ ਨਾਲ ਉਹਨਾਂ ਨੇ ਬੜੀ ਜਦੋਜਹਿਦ ਕੀਤੀ ਹੈ ਤੇ ਜਿਹੜਾ ਜਦੋਜਹਿਦ ਰਹਿੰਦੀ ਹੈ ਉਹਨੂੰ ਵੀ ਉਹ ਕੰਪਲੀਟ ਕਰ ਲੈਣ। ਸੋ ਅਸੀਂ ਮੇਰੇ ਨਾਲ ਮੇਅਰ ਸਾਹਿਬ, ਮੇਰੇ ਨਾਲ ਸਾਡੇ ਸਾਥੀ ਪਾਰਟੀ ਦੇ, ਮੀਡੀਆ ਦੇ, ਸਾਡੇ ਮਤਲਬ ਲਾਟੀ ਭਲਵਾਨ ਜੀ, ਸਾਰੇ ਜਿੰਨੇ ਆਏ ਆ, ਅਸੀਂ ਮੋਟੇ ਤੌਰ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਕਿ ਸਾਰਾ ਸੰਸਾਰ ਸੁੱਖ ਸ਼ਾਂਤੀ।